ਹਾਂਜੀ, ਅੱਜ ਵਾਲੀ ਵੀਡੀਓ ਬਹੁਤ ਜ਼ਿਆਦਾ ਸਪੈਸ਼ਲ ਹੈ ਕਿਉਂਕਿ ਇਸ ਵੀਡੀਓ ਫੈਬਰਿਕ ਦੀ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀਗੀ। ਇਹ ਫੈਬਰਿਕ ਰਹੇਗਾ ਜੀ reyon ਕੋਟਨ। ਇਹਨਾਂ ਸੂਟਾਂ ਦਾ ਫੈਬਰਿਕ ਸਾਰਿਆਂ ਦਾ ਰਹੇਗਾ ਜੀ reyon ਕੋਟਨ। ਅਤੇ ਇਹਨਾਂ ਦੇ ਵੀਡੀਓ ਦੇ ਨੀਚੇ ਬਹੁਤ ਜ਼ਿਆਦਾ ਕਮੈਂਟ ਆਉਂਦੇ ਹਨ ਕਿ reyon ਕੋਟਨ ਦੇ ਪ੍ਰਿੰਟਡ ਸੂਟ ਲੈ ਕੇ ਆਓ ਅਤੇ ਆਫਰ ਵਾਲੇ। ਇਹ ਇਹਨਾਂ ਦੀ ਆਫਰ ਲੱਗੀ ਹੋਈ ਹੈ ਜੀ। ਇਹ ਤੇਰ੍ਹਾਂ ਸੌ ਦੇ ਵਿੱਚ ਤੁਸੀਂ ਤਿੰਨ ਸੂਟ ਆਪਣੀ ਚੋਇਸ ਦੇ ਸਿਲੈਕਟ ਕਰ ਸਕਦੇ ਹੋ। ਇੱਕ ਪਾਰਸਲ ਦੇ ਵਿੱਚ ਤੁਹਾਡੇ ਕੋਲ ਤਿੰਨ ਸੂਟ ਜਾਣਗੇ। ਕੋਈ ਵੀ ਇਹਨਾਂ 'ਚੋਂ ਪ੍ਰਿੰਟਡ ਸੂਟ ਤੁਸੀਂ ਲੈ ਸਕਦੇ ਹੋ ਅਤੇ ਪ੍ਰਿੰਟਡ ਸੂਟ ਬਹੁਤ ਜ਼ਿਆਦਾ ਸੋਹਣੇ ਨੇ, ਇਹ ਮੈਚਿੰਗ ਹੀ ਆਉਣਗੇ। ਕਈ ਭੈਣਾਂ ਮੈਸੇਜ ਕਰਦੀਆਂ ਹੁੰਦੀਆਂ ਨੇ ਕਿ ਸਾਨੂੰ ਇੱਕ ਸਿੰਗਲ ਸੂਟ ਮਿਲ ਜਾਏਗਾ, ਤਾਂ ਸਿੰਗਲ ਮਿਲ ਤਾਂ ਜਾਏਗਾ ਬਟ ਉਹ ਕੋਸਟਲੀ ਪੈ ਜਾਂਦਾ ਜੀ। ਅਤੇ ਇਹਨਾਂ ਦੀ ਸ਼ਿਪਿੰਗ ਆਲ ਇੰਡੀਆ ਫਰੀ ਰਹੇਗੀ ਅਤੇ ਇਹ ਆਫਰਾਂ ਵਾਲੇ ਸੂਟ ਨੇ। ਤੁਸੀਂ ਇਹਨਾਂ ਨੂੰ ਜਲਦੀ ਤੋਂ ਜਲਦੀ ਔਡਰ ਕਰੋ ਕਿਉਂਕਿ ਇਹ ਲਿਮਟਿਡ ਜਿਹਾ ਸਟਾਕ ਹੁੰਦਾ ਅਤੇ ਜਿਹੜੇ ਵਧੀਆ ਪ੍ਰਿੰਟ ਹੁੰਦੇ ਆ ਉਹ ਸੋਲਡ ਹੋ ਜਾਂਦੇ ਆ ਅਤੇ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਬਾਏ ਕਰਨ ਲਈ ਮੇਰਾ WhatsApp number ਦਿੱਤਾ ਹੋਇਆ ਜੀ, ਉਸ ਨੰਬਰ 'ਤੇ ਤੁਸੀਂ ਆਪਣਾ ਐਡਰੈਸ ਅਤੇ ਪੇਮੈਂਟ ਸੈਂਡ ਕਰਕੇ ਇਹਨਾਂ ਨੂੰ ਬਾਏ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ ਅਤੇ ਤੁਸੀਂ ਇਹਨਾਂ ਨੂੰ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ, ਜਿਹੜਾ ਮੈਂ ਆਪਣਾ WhatsApp number detail ਦੇ ਵਿੱਚ ਦਿੱਤਾ ਹੋਇਆ, ਉਸ ਨੰਬਰ 'ਤੇ ਸਕਰੀਨਸ਼ੋਟ ਸੈਂਡ ਕਰਕੇ।